ਨਾਭਾ ਦੇ ਪਿੰਡ ਛੀਟਾਵਾਲਾ ਵਿੱਚ ਭੱਠੇ ਤੇ ਇੱਟਾਂ ਬਣਾਉਣ ਲਈ ਇੱਟ ਮਿੱਟੀ ਇਕੱਠੀ ਕਰ ਰਹੇ ਇੱਕ ਬਾਈ ਸਾਲਾ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ ਨੌਜਵਾਨ ਤੇ ਟਰੈਕਟਰ ਕਿਰਾਏ ਤੇ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ।
ਡੈਥ ਕਰੰਟ ਲੱਗਣ ਨਾਲ ਹੋ ਗਈ ਜੀ। ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ, ਤੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ। ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ, ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ। ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ। ਨਹੀਂ ਜੀ, ਟਰੈਕਟਰ ਨਹੀਂ ਹੋਇਆ, ਟਰੈਕਟਰ ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ। ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ। ਤਾਰਾਂ ਨੇੜੇ ਸੀਗੇ ਨਾ ਨੀਵੇਂ। ਇਹਦੀ ਉਮਰ ਹੋਊਗੀ ਜੀ ਬਾਈ ਤੇਈ ਕੁ ਸਾਲ ਦਾ ਜੀ, ਪਿੰਡ ਕੋਟ ਕਲਾਂ ਦੇ। ਹਾਂਜੀ ਹਾਂਜੀ ਹਾਂ, ਇਕੱਲੇ ਹੀ ਭਰਾ ਤੀ ਜੀ। ਅ, ਦੋ ਭੈਣਾਂ ਨੇ ਜੀ, ਬਸ ਇਕੱਲੇ ਹੀ ਭਰਾ ਸੀਗਾ ਜੀ। ਹੈਗੇ ਨੇ ਜੀ, ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ। ਹਾਂਜੀ, ਪਤਾ ਲੱਗ ਗਿਆ ਜੀ। ਹਾਂ, ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟਾਂ ਵਾਲੇ ਆ ਜੀ, ਭੱਠਾ ਤੋਂ ਸੀਟਾਂ ਵਾਲੇ। ਹਾਂਜੀ।
ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਵਾਲ ਚੁੱਕੇ ਨੇ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਨਾਲ ਹੀ ਪਰਿਵਾਰ ਨੇ ਮਾਈਨਿੰਗ ਵਿਭਾਗ ਤੇ ਵੀ ਸਵਾਲ ਚੁੱਕੇ ਨੇ। Bureau report, G K R T V. Nabha ਦੇ ਪਿੰਡ ਛੀਟਾਵਾਲਾ ਵਿੱਚ ਭੱਠੇ ਤੇ ਇੱਟਾਂ ਬਣਾਉਣ ਲਈ ਇੱਟ ਮਿੱਟੀ ਇਕੱਠੀ ਕਰ ਰਹੇ ਇੱਕ ਬਾਈ ਸਾਲਾ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ ਨੌਜਵਾਨ ਤੇ ਟਰੈਕਟਰ ਕਿਰਾਏ ਤੇ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ।
ਡੈਥ ਕਰੰਟ ਲੱਗਣ ਨਾਲ ਹੋ ਗਈ ਜੀ। ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ, ਤੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ। ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ, ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ। ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ। ਨਹੀਂ ਜੀ, ਟਰੈਕਟਰ ਨਹੀਂ ਹੋਇਆ, ਟਰੈਕਟਰ ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ। ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ। ਤਾਰਾਂ ਨੇੜੇ ਸੀਗੇ ਨਾ ਨੀਵੇਂ। ਇਹਦੀ ਉਮਰ ਹੋਊਗੀ ਜੀ ਬਾਈ ਤੇਈ ਕੁ ਸਾਲ ਦਾ ਜੀ, ਪਿੰਡ ਕੋਟ ਕਲਾਂ ਦੇ। ਹਾਂਜੀ ਹਾਂਜੀ ਹਾਂ, ਇਕੱਲੇ ਹੀ ਭਰਾ ਤੀ ਜੀ। ਅ, ਦੋ ਭੈਣਾਂ ਨੇ ਜੀ, ਬਸ ਇਕੱਲੇ ਹੀ ਭਰਾ ਸੀਗਾ ਜੀ। ਹੈਗੇ ਨੇ ਜੀ, ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ। ਹਾਂਜੀ, ਪਤਾ ਲੱਗ ਗਿਆ ਜੀ। ਹਾਂ, ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟਾਂ ਵਾਲੇ ਆ ਜੀ, ਭੱਠਾ ਤੋਂ ਸੀਟਾਂ ਵਾਲੇ। ਹਾਂਜੀ।
ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਵਾਲ ਚੁੱਕੇ ਨੇ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਨਾਲ ਹੀ ਪਰਿਵਾਰ ਨੇ ਮਾਈਨਿੰਗ ਵਿਭਾਗ ਤੇ ਵੀ ਸਵਾਲ ਚੁੱਕੇ ਨੇ। Bureau report, G K R T V. Nabha ਦੇ ਪਿੰਡ ਛੀਟਾਵਾਲਾ ਵਿੱਚ ਭੱਠੇ ਤੇ ਇੱਟਾਂ ਬਣਾਉਣ ਲਈ ਇੱਟ ਮਿੱਟੀ ਇਕੱਠੀ ਕਰ ਰਹੇ ਇੱਕ ਬਾਈ ਸਾਲਾ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ ਨੌਜਵਾਨ ਤੇ ਟਰੈਕਟਰ ਕਿਰਾਏ ਤੇ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ।
ਡੈਥ ਕਰੰਟ ਲੱਗਣ ਨਾਲ ਹੋ ਗਈ ਜੀ। ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ, ਤੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ। ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ, ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ। ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ। ਨਹੀਂ ਜੀ, ਟਰੈਕਟਰ ਨਹੀਂ ਹੋਇਆ, ਟਰੈਕਟਰ ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ। ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ। ਤਾਰਾਂ ਨੇੜੇ ਸੀਗੇ ਨਾ ਨੀਵੇਂ। ਇਹਦੀ ਉਮਰ ਹੋਊਗੀ ਜੀ ਬਾਈ ਤੇਈ ਕੁ ਸਾਲ ਦਾ ਜੀ, ਪਿੰਡ ਕੋਟ ਕਲਾਂ ਦੇ। ਹਾਂਜੀ ਹਾਂਜੀ ਹਾਂ, ਇਕੱਲੇ ਹੀ ਭਰਾ ਤੀ ਜੀ। ਅ, ਦੋ ਭੈਣਾਂ ਨੇ ਜੀ, ਬਸ ਇਕੱਲੇ ਹੀ ਭਰਾ ਸੀਗਾ ਜੀ।
ਹੈਗੇ ਨੇ ਜੀ, ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ। ਹਾਂਜੀ, ਪਤਾ ਲੱਗ ਗਿਆ ਜੀ। ਹਾਂ, ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟਾਂ ਵਾਲੇ ਆ ਜੀ, ਭੱਠਾ ਤਾਂ ਸੀਟਾਂ ਵਾਲੇ, ਹਾਂਜੀ।
ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਵਾਲ ਚੁੱਕੇ ਨੇ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਨਾਲ ਹੀ ਪਰਿਵਾਰ ਨੇ ਮਾਈਨਿੰਗ ਵਿਭਾਗ ਤੇ ਵੀ ਸਵਾਲ ਚੁੱਕੇ ਨੇ। Bureau report, G K R T V.